ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਭਗਤ ਕਬੀਰ ਜੀ ਕੀ। ਕਿਉ ਲੀਜੇ ਗੜ ਬੰਕਾ ਭਾਈ, ਦੋ ਵਰ ਕੋਟ ਔਰ ਤੇਵਰ ਖਾਈ। ਰਹਾਉ। ਇੱਥੇ ਭਗਤ ਜੀ ਕੀ ਸਮਝਾਉਂਦੇ ਨੇ? ਸਤਿਗੁਰਾਂ ਨੇ ਆਪਾਂ ਨੂੰ ਜਪਜੀ ਸਾਹਿਬ ਦੇ ਵਿੱਚ ਸਮਝਾਇਆ, ਮਨ ਜੀਤੇ ਜਗ ਜੀਤ, ਆਦੇਸ਼ ਤਿਸੇ ਆਦੇਸ਼, ਆਦ ਅਨੀਲ ਅਨਾਦ ਨਾਹਿਤ ਜੁਗ ਜੁਗ ਏਕੋ ਵੇਸ। ਆਦੇਸ਼ ਨਮਸਕਾਰ ਉਹਨੂੰ ਕਰਨਾ ਚਾਹੀਦਾ ਜਿਹਦੀ ਸ੍ਰਿਸ਼ਟੀ ਹੈ ਭਾਈ, ਪਰ ਇਹ ਤਾਂ ਤਾਂ ਹੋਊ ਜੇ ਮਨ ਨੂੰ ਜਿੱਤਾਂਗੇ। ਮਨ ਜਿੱਤਣ ਦੀ ਵਿਧੀ ਹੈ ਭਾਈ ਗੁਰਬਾਣੀ। ਮਨ ਨਹੀਂ ਜਿੱਤਿਆ ਤਾਂ ਫਿਰ ਕਾਲ ਨੇ ਨਹੀਂ ਛੱਡਣਾ ਹੈਗਾ। ਬਿਰਧ ਪਿਓ ਸੂਝੇ ਨਹੀਂ ਕਾਲ ਪਹੁੰਚਿਓ ਆਨ ਆ ਰਿਹਾ ਭਾਈ ਫਿਰ। ਤੇ ਭਗਤ ਜੀ ਵੀ ਸ਼ਬਦ ਦੇ ਵਿੱਚ ਆਪਾਂ ਨੂੰ ਇਹੀ ਸਮਝਾਉਂਦੇ ਨੇ, ਕਿਉਂ ਲੀਜੇ ਗੜ ਬੰਕਾ ਭਾਈ, ਦੋ ਵਰ ਕੋਟ ਔਰ ਤੇਵਰ ਖਾਈ। ਦੋ ਵਰ ਕੋਟ ਤੇ ਤੇਵਰ ਖਾਈ, ਜਿਵੇਂ ਕਿਲੇ ਦੇ ਆਲੇ ਦੁਆਲੇ ਕੰਧਾਂ ਹੁੰਦੀਆਂ, ਕੋਟ ਹੁੰਦੇ ਨੇ, ਫਿਰ ਪਾਣੀ ਹੁੰਦਾ, ਉਹ ਆਪਦੀ ਰਕਸ਼ਾ ਖਾਤਰ ਬਣਾਉਂਦੇ ਨੇ ਰਾਜੇ। ਪਿੱਛੇ ਚੱਲਦਾ ਹੀ ਆਇਆ। ਆਪਣੇ ਆਤਮਾ ਨੂੰ ਕਾਹਦੀ ਰੁਕਾਵਟ ਹੈ? ਰਜਗੁਣ, ਸਤਗੁਣ, ਤਮਗੁਣ ਕਹੀਏ, ਇਹ ਸਭ ਤੇਰੀ ਮਾਇਆ। ਚੌਥੇ ਪਦ ਕੋ ਜੋ ਨਰ ਚੀਨੇ, ਤਿਨ ਹੀ ਪਰਮ ਪਦ ਪਾਇਆ। ਆਪਾਂ ਚੌਥੇ 'ਚ ਜਾਣਾ, ਇਹ ਤਿੰਨ ਲੋਕ ਕਿਵੇਂ ਪਾਰ ਕਰਾਂਗੇ ਆਪਾਂ? ਮਨ ਜਿੱਤ ਕੇ। ਮਨ ਜਿੱਤਿਆ ਨਹੀਂ ਆਪਾਂ, ਸਰੀਰ ਕਰਕੇ ਪੂਰਨ ਹੋ ਗਏ, ਭੇਖ ਧਾਰ ਲਿਆ, ਹੰਕਾਰ ਪੈਦਾ ਹੋ ਗਿਆ। ਰਹਾਉ। ਪਾਂਚ ਪੱਚੀਸ ਮੋਹ ਮਦ ਮਤਸਰ, ਆਡੀ ਪਰਬਲ ਮਾਇਆ, ਜਨ ਗਰੀਬ ਕੋ ਜੋਰ ਨਾ ਪਹੁੰਚੇ, ਕਹਾਂ ਕਰੂੰ ਰਗਰਾਇਆ। ਹੇ ਰਗਰਾਇਆ, ਹੇ ਦਾਤਾ, ਮੈਂ ਗਰੀਬ ਹਾਂ, ਕੀ ਕਰਾਂ? ਪੰਜ ਪੁਕਾਰਾਂ ਦਾ ਫਿਰ ਪੰਜਾਂ ਦੀ ਜਿਹੜੀਆਂ ਸਲਾਹਾਂ ਸਾਥੀ ਭਗਤ ਜੀ ਕਹਿੰਦੇ ਫਿਰ ਉਹ ਪੱਚੀ ਬਣ ਗਏ। ਪੰਜ ਪੱਚੀਸ ਮੋਹ ਮਦ ਮਤਸਰ, ਆਡੀ ਪਰਬਲ ਮਾਇਆ। ਮਾਇਆ ਛੱਡ ਨਹੀਂ ਹੁੰਦੀ ਹੈਗੀ ਆਪਣੀ ਮੱਤ ਨਾਲ। ਆਪਣੀ ਮੱਤ ਨਾਲ ਤਾਂ ਆਪਾਂ ਰੋਜ਼ ਗੱਠਾਂ ਦੇਈ ਜਾਂਦੇ ਹਾਂ। ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਉਹਦੀ ਕਿਰਪਾ ਤੋਂ ਕਿਵੇਂ ਬਸ ਬਿਨਾਂ ਬਸ ਚਾਉ ਭਾਈ? ਇਹ ਇਹੀ ਤਾਂ ਕਿਰਪਾ ਲੈਣੀ ਸੀ ਆਪਾਂ। ਸੁਖਮਨੀ ਸਾਹਿਬ ਸਤਿਗੁਰ ਸਮਝਾਉਂਦੇ ਨੇ ਆਪਾਂ ਨੂੰ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਹੈ ਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਹੇ ਗੁਰਦੇਵ, ਗਿਆਨ ਦੇ ਦੇਵ, ਕਿਰਪਾ ਰਹਿਮਤ ਕਰੋ। ਪਰ ਆਪਾਂ ਤਾਂ ਹੋਰ ਹੀ ਕਿਰਪਾ ਮੰਗਣ ਲੱਗ ਗਏ। ਛਡਾਉਣਾ ਤਾਂ ਕਾਲ ਤੋਂ ਖਹਿੜਾ ਸੀਗਾ, ਆਪਾਂ ਤਾਂ ਗੁਰੂ ਭਗਤਾਂ ਨੂੰ ਜਾ ਕੇ ਉਪਦੇਸ਼ ਕਰਨ ਲੱਗੇ ਗੁਰੂ ਘਰ। ਤੇ ਫਿਰ ਮਾਇਆ ਨੇ ਆਪਾਂ ਨੂੰ ਕਿਵੇਂ ਛੱਡਣਾ ਸੀਗਾ? ਮਾਇਆ ਕਹਿੰਦੇ ਸਾਡੇ ਕਹਿਣ ਨਾਲ ਥੋੜ੍ਹੀ ਆਉਂਦੀ ਆ ਭਾਈ। ਭਗਤ ਜੀ ਕਹਿੰਦੇ ਮੈਂ ਗਰੀਬ ਕੀ ਕਰਾਂ, ਜ਼ੋਰ ਨਹੀਂ ਚੱਲਦਾ ਮੇਰਾ। ਕਾਮ ਕੁਵਾਰੀ ਦੁੱਖ ਸੁੱਖ ਦਰਵਾਨੀ, ਪਾਪ ਪੁੰਨ ਦਰਵਾਜ਼ਾ, ਕ੍ਰੋਧ ਪ੍ਰਧਾਨ ਮਹਾ ਬੜ ਦੂਦਰ ਤਹ ਮਨ ਬਵਾਸੀ ਰਾਜਾ। ਉਹ ਬੈਠਾ ਅੰਦਰ ਰਾਜਾ, ਜਿਵੇਂ ਰਾਜੇ ਕੋਟ ਕਿਲੇ ਬਣਾ ਕੇ ਬਹਿ ਜਾਂਦੇ ਅੰਦਰ, ਐ ਮਨ ਅੰਦਰ ਬੈਠਾ। ਪਾਪ ਪੁੰਨ ਇਹ ਵਿਧੀ ਬਣਾਈ ਹੋਈ ਹੈ ਇਹਨੇ, ਪੁੰਨ ਕਰੇ ਤੇ ਐਂ ਹੋ ਜਾਂਦਾ, ਪਾਪ ਕਰੇ ਤੇ ਐਂ ਹੋ ਜਾਂਦਾ। ਨਹੀਂ ਉਹ ਭਾਈ, ਜਦੋਂ ਸਭ ਕੁਛ ਉਹਦੇ ਹੁਕਮ 'ਚ ਹੁੰਦਾ ਹੈ ਤੇ ਫਿਰ ਅਸੀਂ ਪਾਪ ਪੁੰਨ ਕਿਵੇਂ ਕਰ ਸਕਦੇ ਹਾਂ? ਉਹੀ ਤੈਨੂੰ ਮਨਾਉਣਾ ਸੀ, ਮੰਨਦਾ ਨਹੀਂ ਹੈਗਾ। ਕ੍ਰੋਧ ਪ੍ਰਧਾਨ ਮਹਾਬੜ ਦੂਧਰ ਤੈ ਮਨ ਵਾਸੀ ਰਾਜਾ ਕ੍ਰੋਧ ਹੈ, ਗੱਲ ਹੀ ਨਹੀਂ ਕਹਿਣ ਦਿੰਦਾ ਕਿਸੇ ਨੂੰ। ਪਹਿਨਿਆ ਕੀ ਹੈ ਇਹਨੇ? ਸਵਾਦ ਸਨਾਹ ਟੋਪ ਮਮਤਾ ਕੇ ਕੁੱਦ ਕਮਾਨ ਚੜਾਈ, ਕੁਬੁੱਧ ਮਤ ਲੈ ਲਈ ਭਾਈ। ਸਵਾਦ ਲਾਲਚ ਖਾਤਰ ਸਨਾਹ ਕੀ ਪਾਈ ਹੋਈ ਹੈ, ਟੋਪ ਕਾਹਦਾ ਪਾਇਆ ਸਿਰ 'ਤੇ? ਮਮਤਾ ਦਾ, ਮੋਹ ਦਾ। ਕੁਬੁੱਧ ਉਲਟੀ ਮਤ, ਤ੍ਰਿਸ਼ਨਾ ਤੀਰ ਰਹੇ ਘਟ ਭੀਤਰ ਇਉਂ ਗੜ੍ਹ ਲਿਓ ਨਾ ਜਾਈ। ਕਿਵੇਂ ਜਿੱਤਿਆ ਜਾਊਗਾ? ਬੁੱਧੀ ਕਹਿੰਦੀ ਇਹ ਗੜ੍ਹ ਕਿਵੇਂ ਜਿੱਤਿਆ ਜਾਊ? ਦਾਤਾ ਇਹ ਤਾਂ ਐਂ ਬਣਿਆ ਬੈਠਾ, ਪਾਪ ਪੁੰਨ ਬਣਾਈ ਬੈਠਾ ਵਾ। ਇਹ ਦਰਵਾਜ਼ੇ ਨੇ ਦੋਨੇ, ਪਾਪ ਕਰੇ ਤੇ ਐਂ ਹੁੰਦਾ, ਪੁੰਨ ਕਰੇ ਤੇ ਐਂ ਹੁੰਦਾ। ਜਦੋਂ ਸਭ ਕੁਛ ਹੁਕਮ 'ਚ ਹੁੰਦਾ ਤਾਂ ਭਾਈ ਫਿਰ ਪਾਪ ਪੁੰਨ ਕਿਵੇਂ ਹੁੰਦਾ ਹੈ? ਉਹੀ ਤਾਂ ਸਮਝਣਾ ਸੀ ਆਪਾਂ। ਅੱਗੇ ਭਗਤ ਜੀ ਸਮਝਾਉਂਦੇ ਨੇ ਵੀ ਕਿਵੇਂ ਗੜ੍ਹ ਜਿੱਤਣਾ ਆਪਾਂ, ਮਨ ਨੂੰ ਕਿਵੇਂ ਜਿੱਤਣਾ। ਪ੍ਰੇਮ ਪਲੀਤਾ ਸੁਰਤ ਹਵਾਈ ਗੋਲਾ ਗਿਆਨ ਚਲਾਇਆ। ਇਹ ਪ੍ਰੇਮਾ ਭਗਤੀ ਹੈ, ਜਿਹਨੇ ਪ੍ਰੇਮ ਕੀਓ ਤੇ ਨਹੀਂ ਪ੍ਰਭ ਪਾਇਆ। ਜਦੋਂ ਗਿਆਨ ਇਕੱਠਾ ਹੋਈ ਜਾਂਦਾ, ਜਿਵੇਂ ਗੋਲਾ ਚਲਾਉਂਦੇ ਨੇ, ਸੁਰਤ ਜਿੰਨਾ ਪੈਂਡਾ ਸਾਨੂੰ ਦੀਂਦਾ ਵਾ, ਉਹ ਗਿਆਨ ਨਾਲ ਅੱਗੇ ਚੱਲਦੀ ਰਹਿੰਦੀ ਹੈ ਸੁਰਤ। ਜਿਵੇਂ ਆਪਾਂ ਪਿੱਛੇ ਵੀ ਵਿਚਾਰ ਕੀਤਾ ਵੀ ਜਿਹੜੀ ਇਹ ਵਿਧੀ ਹੈ ਇਹ ਗੁਰ ਕੀ ਮੱਤ ਨਾਲ ਜਿੱਤ ਹੋਣੀ ਹੈ। ਗੁਰ ਕੀ ਮੱਤ ਤੂੰ ਲਿਹੋ ਆਣੇ, ਕਿਵੇਂ ਮਨ ਨੂੰ ਵਸ 'ਚ ਕਰਨਾ ਹੈ। ਮਨ ਬਸ ਆਵੇ ਨਾਨਕਾ ਜੀ ਪੂਰਨ ਕਿਰਪਾ ਹੋਏ। ਗਿਆਨ ਕਾ ਬੱਧਾ ਮਨ ਰਹੇ ਗੁਰ ਬਿਨ ਗਿਆਨ ਨਾ ਹੋਏ। ਇਹ ਸਾਰੀ ਖੇਲ ਕਿਵੇਂ ਸਮਝ ਆਊ? ਗਿਆਨ ਤੋਂ ਬਿਨਾਂ ਆਉਣੀ ਹੀ ਨਹੀਂ ਹੈਗੀ। ਪ੍ਰੇਮ ਪਲੀਤਾ ਸੁਰਤ ਹਵਾਈ ਗੋਲਾ ਗਿਆਨ ਚਲਾਇਆ, ਬ੍ਰਹਮ ਅਗਨ ਸਹਿਜੇ ਪਰਜਾਲੀ ਏਕੇ ਚੋਟ ਸਜਾਇਆ। ਜਦੋਂ ਗਿਆਨ ਇਕੱਠਾ ਹੋਈ ਗਿਆ, ਗੁਰ ਸ਼ਬਦ ਦਾ ਗਿਆਨ, ਸ਼ਬਦ ਦੀ ਕਮਾਈ, ਕਹਿੰਦੇ ਇੱਕ ਚੋਟ ਨਹੀਂ ਸੱਟ ਲਿਆ, ਫਿਰ ਫੇਰ ਨਹੀਂ ਹਿੱਲਿਆ ਮਨ। ਸਤ ਸੰਤੋਖ ਲੈ ਲਰਨੇ ਲਾਗਾ, ਤੋਰੇ ਦੋ ਦਰਵਾਜ਼ੇ, ਪਾਪ ਪੁੰਨ ਖਤਮ ਹੋ ਗਿਆ ਭਾਈ। ਸੱਤ ਸੱਚ ਦਾ ਦਰਸ਼ਨ ਹੋ ਗਿਆ, ਸੱਚ ਦਾ ਗਿਆਨ ਹੋ ਗਿਆ, ਮਨ ਨੂੰ ਸੰਤੋਖ ਆ ਗਿਆ। ਸੰਤੋਖ ਲੈ ਕੇ ਲੜਨ ਲੱਗੀ ਬੁੱਧੀ, ਫੇਰ ਕਿਤੇ ਇਹ ਦਰਵਾਜ਼ੇ ਤੋੜੇ, ਪਾਪ ਪੁੰਨ ਨਹੀਂ ਤਾਂ ਇਹ ਹੱਥ ਛੱਡਦਾ ਹੀ ਨਹੀਂ ਹੈਗਾ। ਸਾਧ ਸੰਗਤ ਔਰ ਗੁਰ ਕਿਰਪਾ ਤੇ ਪਕੜਿਓ ਗੜ੍ਹ ਕੋ ਰਾਜਾ, ਐ ਫੜਿਆ ਭਾਈ ਫਿਰ ਇਹ ਜਿਹੜਾ ਮਨ ਰਾਜਾ ਬਣਿਆ ਬੈਠਾ ਸੀਗਾ। ਭਗਵਤ ਭੀ ਸਕਤ ਸਿਮਰਨ ਕੀ ਕੱਟੀ ਕਾਲ ਪੈ ਫਾਸੀ, ਦਾਸ ਕਬੀਰ ਚੜਿਓ ਗੜ ਉੱਪਰ ਰਾਜ ਲਿਓ ਅਬਿਨਾਸੀ। ਅਬਿਨਾਸੀ ਰਾਜ ਲੈਣਾ ਆਪਾਂ, ਉਹ ਕੀ ਹੈ? ਸੱਚਖੰਡ। ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ। ਖਾਲਸੇ ਦਾ ਹੀ ਰਾਜ ਆ ਹੁਣ ਵੀ, ਉਹ ਇੱਥੇ ਦੀ ਗੱਲ ਨਹੀਂ, ਇਹ ਤਾਂ ਮ੍ਰਿਤ ਲੋਕ ਹੈ, ਹੁਕਮ ਉਹਦਾ ਹੀ ਚੱਲਦਾ ਵਾ। ਉਹ ਖਾਲਸਾ ਹੀ ਹੈ, ਸਾਰੇ ਖਾਲਸੇ ਹੀ ਨੇ। ਆਪਾਂ ਵੀ ਤਾਂ ਬਣਨਾ ਆਤਮਾ ਕਰਕੇ, ਆਪਾਂ ਸਰੀਰ ਕਰਕੇ ਬਣ ਜਾਂਦੇ ਹਾਂ, ਤਾਂ ਨਹੀਂ ਆਪਾਂ ਨੂੰ ਸਮਝ ਆਉਂਦੀ। ਭਗਵਤ ਭੀਰ ਸਕਤ ਸਿਮਰਨ ਕੀ, ਇਹ ਸ਼ਕਤੀ ਹੈ ਭਾਈ ਸ਼ਬਦ ਦੇ ਵਿੱਚ, ਇਹ ਭਗਤੀ ਦੇ ਵਿੱਚ।
ਕਿ ਕੱਟੀ ਕਾਲ ਭੈ ਫਾਸੀ, ਜਿਹੜੀ ਫਾਂਸੀ ਲੱਗੀ ਹੋਈ ਸੀ ਆਪਾਂ ਨੂੰ। ਰਹਿਰਾਸ ਵੀ ਰੋਜ਼ ਪੜ੍ਹਦੇ ਹਾਂ ਆਪਾਂ। ਜਿਨ ਹਰ ਨਿਰਭਉ ਧਿਆਇਆ ਤਿਨ ਟੂਟੀ ਜਮ ਕੀ ਫਾਸੀ, ਜਮ ਦੀ ਫਾਂਸੀ ਟੁੱਟੀ ਨਹੀਂ। ਮਹਾਂਪੁਰਖ ਛੇਤੀ ਬਣ ਜਾਂਦੇ ਆ ਚੋਲਾ ਪਾ ਕੇ। ਦਾਸ ਕਬੀਰ ਚੜ੍ਹਿਓ ਗੜ੍ਹ ਉੱਪਰ, ਰਾਜ ਲਿਓ ਅਬਿਨਾਸੀ, ਕਿਲ੍ਹਾ ਢਾਹ ਤਾ ਜੋ ਮਨ ਬਣਾਈ ਬੈਠਾ ਸੀਗਾ। ਫਿਰ ਕਿਤੇ ਆਪਦੇ ਘਰ ਪਹੁੰਚਦਾ। ਆਪਾਂ ਵੀ ਤਾਂ ਜਾਣਾ ਭਾਈ। ਆਓ ਸਾਰੇ ਮਿਲ ਕੇ ਇਹ ਰੱਬੀ ਬਾਣੀ ਨਾਲ ਆਪਾਂ ਜੁੜੇ ਰਹੀਏ, ਚੱਲਦੇ ਰਹੀਏ, ਇੱਕ ਦਿਨ ਆਪਦੇ ਘਰ ਜ਼ਰੂਰ ਪਹੁੰਚਾਂਗੇ ਆਤਮਾ ਕਰਕੇ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।